ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ ਮਿੱਤਰੋ, ਇੱਕ ਦੇਖੋ ਤੁਸੀਂ ਆ ਬੂਟੇ ਕਿੰਨੇ ਬਾਹਰ ਨਿਕਲ ਆਏ। ਬੀਜ ਆਪਣਾ ਸਾਰਾ ਥੈਲੀਆਂ ਵਾਲਾ ਤੀ। ਦੇਖੋ ਕੀ ਬੰਦਾ ਕਿਸੇ ਤੇ ਵਿਸ਼ਵਾਸ ਕਰੂ। ਲਓ, ਸਮਝ ਨਹੀਂ ਆਉਂਦੀ, ਜਮਾਂ ਨਵੇਂ ਬੀਜ ਦੇ ਵਿੱਚ ਵੀ ਬੜੇ ਬੂਝੇ ਦੇਖੋ। ਹੁਣ ਇਹ ਸਾਰੇ ਫੜਨੇ ਪੈਣੇ ਨੇ ਜਿਹੜੇ ਹੈਗੇ। ਲਓ, ਕੀ ਕਰਿਆ ਜਾਵੇ, ਸਮਝ ਤੋਂ ਬਾਹਰ ਹੈ। ਅਗਲਾ ਕਹਿੰਦਾ ਬੀਜ ਨਵਾਂ ਬੀਜੋ ਵਧੀਆ ਟੌਪ ਦਾ, ਟੌਪ ਦੇ ਚੋਂ ਵੀ ਆਹ ਹਾਲ ਆ, ਤੁਹਾਡੇ ਸਾਹਮਣੇ ਹੀ ਆ, ਹੁਣ ਦੇਖ ਲਓ। ਤੇ ਸਪਰੇਅ ਦਾ ਕੰਮ ਚੱਲਦਾ, ਈਸ਼ਵਰ ਆ ਰਿਹਾ, ਦੇਖੋ ਲਈ ਪੰਪ। ਦਵਾਈ ਦਵੂਈ ਘੋਲੀ ਪਈ ਆ। ਤੇ ਪੰਪ ਕੱਲ੍ਹ ਆ ਚੰਗਾ ਭਲਾ ਚੱਲਦਾ ਸੀ ਤੇ ਅੱਜ ਇਹਦੀ ਟੈਂਕੀ ਲੀਕ ਹੋ ਗਈ, ਸਮਝ ਤੋਂ ਬਾਹਰ ਆ ਵੀ ਚੱਲਦੇ ਚੱਲਦੇ ਨੂੰ ਟੈਂਕੀ ਕਿਵੇਂ ਲੀਕ ਹੋ ਗਈ। ਤੇ ਅੱਜ ਆਹ ਲਿਆਂਦਾ ਚੱਕ ਕੇ, ਘਰੇ ਪਿਆ ਤੀ। ਲਓ ਜੀ, ਚੱਲਦੀ ਆ ਮੋਟਰ 40 ਐਂਪੀਅਰ ਤੇ ਅਰਥ ਆ ਨਹੀਂ ਰਿਹਾ, ਇਨਵਰਟਰ ਚਾਰਜ ਨਹੀਂ ਹੋ ਰਿਹਾ। ਮੀਂਹ ਪਏ ਤੇ ਪਤਾ ਨਹੀਂ ਕੀ ਹੋ ਗਿਆ, ਪਹਿਲਾਂ ਚੱਲਦਾ ਸੀ ਚੰਗਾ ਭਲਾ। ਨਾਲ ਹੁੰਦੇ ਸਪਰੇਅ ਜਿਹੜੇ ਪਲਾਟਾਂ ਨੂੰ ਹੋਈ ਜਾਂਦਾ ਤੇ ਪਾਣੀ ਛੱਡਤਾ। ਆ ਦੇਖੋ, ਦੋ ਨੱਕੇ ਖੋਲ੍ਹਤੇ ਬੰਦਿਆਂ ਨੇ, ਉਹ ਸਿਰੇ ਤੱਕੇ ਜਾਂਦਾ ਪਾਣੀ। ਸਹੌਲੀ ਰੋਟੀ ਲੈ ਕੇ ਆਏ ਆਪਾਂ। ਸਪਰੇਅ ਦਾ ਕੰਮ ਨਿਬੇੜਤਾ ਜਿਹੜੇ ਕਰਨੇ ਤੇ 4-5 ਕਿੱਲੇ, ਤੇ ਹੁਣ ਸ਼ਾਮਾਂ ਨੂੰ ਕਰਨਗੇ। ਆਹ ਵਿਚਾਲੇ ਵਾਲਾ ਜੋੜ ਲੀਕ ਹੋ ਗਿਆ ਇਹਦਾ। ਦੇਖਦੇ ਹਾਂ ਟੈਂਕੀ ਨੂੰ ਲਾ ਕੇ ਤੇ ਕਰਦੇ ਹਾਂ ਕਾਰਵਾਈ, ਨਹੀਂ ਫਿਰ ਤਾਂ ਨਵੀਂ ਲਵਾਉਣੀ ਪੈਣੀ ਆ। ਕੱਲ੍ਹ ਚੰਗਾ ਭਲਾ ਚੱਲਦਾ ਤੇ ਅੱਜ ਥੋੜ੍ਹਾ ਜਿਹਾ ਸਿੱਟਦਾ ਪਾਣੀ। ਮੈਂ ਕਿਹਾ ਚੱਲ ਦੇਖਦੇ ਹਾਂ ਕੋਈ ਲਾ ਕੇ ਕਾਰਵਾਈ, ਕੀ ਚੀਜ਼ ਲਾ ਕੇ ਰੁਕਦਾ। ਐਮ ਸੀਲ ਸ਼ਾਇਦ ਲੱਗੇ ਇਹਨੂੰ, ਤੇ ਕੋਈ ਹੋਰ ਨਵੀਂ ਚੀਜ਼ ਲਾ ਕੇ ਦੇਖਦੇ ਹਾਂ ਜਿਹੜੀ ਕੋਈ ਖੜੂਗੀ ਪਲਾਸਟਿਕ ਤੇ। ਪਾਈਪਾਂ, ਪਾਈਪ ਜੋੜਨੇ ਵਾਲਾ ਸਮਾਨ ਪਾਇਆ ਸੀ, ਪਰ ਉਹਦੇ ਨਾਲ ਲੋਟ ਨਹੀਂ ਆਇਆ ਕੰਮ ਸਲੱਗ ਜੀ ਨਾਲ। ਲਓ ਜੀ, ਭੱਠੇ ਵਾਲੀ ਮੋਟਰ ਚੱਲਦੀ ਆ ਹੁਣ। ਝੋਨਾ ਸੁਕਾ ਕੇ ਆਪਾਂ ਪਾਣੀ ਲਾ ਰਹੇ ਹਾਂ। ਕੱਲੇ ਕਿਆਰੇ ਨੂੰ ਪਾਣੀ ਚੱਲ ਰਿਹਾ, ਇੱਕੋ ਕਿਆਰੇ ਨੂੰ। ਆ ਦੇਖੋ, ਮੋਢੇ ਪੈ ਰਿਹਾ। ਤੇ ਇੱਧਰੋਂ ਹੀ ਜਾਵਾਂਗੇ ਭਰਦੇ। ਹਾਂਜੀ ਕਿਸਾਨ ਭਰਾਵੋ, ਲਓ ਜੀ ਕਰੋ ਚੈੱਕ। ਬਹੁਤ ਵੀਰਾਂ ਦੇ ਕਮੈਂਟ ਆਏ ਵੀ ਲਾਣੇਦਾਰ ਨੂੰ ਪੰਪ ਚੁਕਾਇਆ। ਮਿੱਤਰੋ, ਮੰਨਦਾ ਨਹੀਂ ਲਾਣੇਦਾਰ, ਜਿੰਨਾ ਮਰਜ਼ੀ ਕਹਿ ਲਓ। ਬਹੁਤ ਜ਼ਿਆਦਾ ਹਾਰਡ ਮਿਹਨਤ ਕਰੀ ਵੀ ਆ, ਉਸ ਕਰਕੇ ਜਿੰਨਾ ਮਰਜ਼ੀ ਕਹਿ ਲਓ। ਆਪਣੇ ਕੋਲ ਟਰੈਕਟਰ ਵਾਲਾ ਵੀ ਹੈਗਾ, ਦੂਆ ਵੀ ਹੈਗਾ, ਪਰ ਕਹਿੰਦਾ ਵੀ ਇਸ ਵਾਰ ਕਰਨੀ ਇਹੀ ਪੰਪਾਂ ਨਾਲ ਆ ਉੱਥੇ। ਤੇ ਪਿੰਡ ਆਪਾਂ ਕਰਦੇ ਹਾਂ ਟਰੈਕਟਰ ਵਾਲੇ ਨਾਲ। ਰਿਜ਼ਲਟ ਇਹ ਦੇਖਣਾ ਵੀ ਟਰੈਕਟਰ ਵਾਲਾ ਪੰਪ ਵਧੀਆ ਸਪਰੇਅ ਕਰਦਾ ਹੈ ਜਾਂ ਦੂਸਰਾ ਹੱਥਾਂ ਵਾਲਾ। ਤੇ ਬਾਕੀ ਕਹੀਦਾ ਵੀ ਬੰਦੇ ਹੈਗੇ ਨੇ, ਪਰ ਮੰਨਦਾ ਨਹੀਂ, ਆਪ ਜ਼ਰੂਰ ਲੱਗਣਾ ਨਾਲ ਤੇ ਫਾਂਟਾਂ ਦੱਸ ਕੇ ਨੇੜੇ ਰੱਖ ਕੇ ਕਰਾਉਣ ਦੀ ਆਦਤ ਹੈ। ਜਿੰਨਾ ਮਰਜ਼ੀ ਕਹਿ ਲਓ, ਮੰਨਦਾ ਨਹੀਂ ਹੈ। ਤੇ ਮਿੱਤਰੋ, ਤੀਸਰਾ ਕਿਸਾਨ ਮੇਲਾ ਆਪਣੇ ਖਟੜਾ ਗਰੁੱਪ ਵੱਲੋਂ ਕਰਾਇਆ ਜਾ ਰਿਹਾ 30 ਤਰੀਕ ਨੂੰ ਕਿੰਗ ਕੈਸਟਲ 'ਚ, ਜਿੱਥੇ ਪਿਛਲੇ ਸਾਲ ਸੀਗਾ। ਜ਼ਰੂਰ ਪਹੁੰਚੋ ਸਾਰੇ ਕਿਸਾਨ ਭਰਾ, ਵੱਧ ਤੋਂ ਵੱਧ 30 ਤਰੀਕ ਨੂੰ ਆਹੀ ਮਹੀਨੇ 'ਚ ਜੀ। ਕਰੋ ਝੋਨਾ ਚੈੱਕ, ਪਾਣੀ ਇਹਦੇ 'ਚ ਹੈਗਾ, ਇਹ ਲੇਟ ਲਾਇਆ ਵੈਰਾਈਟੀ ਆ। ਇੱਧਰਲਾ ਆਪਣਾ ਅਗੇਤਾ ਏ ਜੀ। ਹਰ ਤਰ੍ਹਾਂ ਦੀ ਮਸ਼ੀਨਰੀ, ਆਲੂਆਂ ਬਾਰੇ ਜਾਣਕਾਰੀ, ਦਵਾਈਆਂ ਬਾਰੇ ਜਾਣਕਾਰੀ ਸਾਰੀ ਦਿੱਤੀ ਜਾਊਗੀ ਉੱਥੇ। ਵੱਧ ਤੋਂ ਵੱਧ ਕਿਸਾਨ ਭਰਾ ਪਹੁੰਚੋ। ਜਿੰਨੀ ਵੀ ਤਰ੍ਹਾਂ ਦੀਆਂ ਮਸ਼ੀਨਰੀਆਂ ਦੇਖਣ ਨੂੰ ਮਿਲਣਗੀਆਂ, ਨਵੀਂ ਤੋਂ ਨਵੀਂ ਤਕਨੀਕ ਦੇਖਣ ਨੂੰ ਮਿਲੂਗੀ, ਨਵੇਂ ਸੰਦ ਬਣਾਏ ਜੋ ਵੀ, ਸਾਰੇ ਆਉਣਗੇ, ਪਹੁੰਚਣਗੇ। ਸਾਰਿਆਂ ਨੂੰ ਸੱਦਾ ਖੁੱਲ੍ਹਾ ਉੱਥੇ ਮਿੱਤਰੋ, ਸਾਰੇ ਪਹੁੰਚੋ। ਆਲੂਆਂ ਦੀ ਬਿਜਾਈ ਤੋਂ ਲੈ ਕੇ ਪਟਾਈ ਤੱਕ ਸਾਰੀਆਂ ਗੱਲਾਂ ਕੀਤੀਆਂ ਜਾਣਗੀਆਂ ਮਿੱਤਰੋ। ਕਿਹੜੀ ਕਿਹੜੀ ਖਾਦ ਤੇ ਕਿਹੜੀ ਕਿਹੜੀ ਸਪਰੇਅ ਜੋ ਵੀ ਕਰਨੀ ਹੈ, ਜਿੱਦਾਂ ਵੀ ਹੈਗਾ, ਵਿਚਾਰ ਜ਼ਰੂਰ ਸੁਣਿਓ। ਪਿਛਲੇ ਸਾਲ ਵਾਂਗ ਵੱਧ ਤੋਂ ਵੱਧ ਇਕੱਠ ਕਰਨਾ ਮਿੱਤਰੋ, ਸਾਰੇ ਕਿਸਾਨ ਭਰਾਵਾਂ ਨੇ, ਦੂਰੋਂ ਨੇੜਿਓਂ ਸਾਰਿਆਂ ਨੇ ਆਉਣਾ। ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ। ਦਿਨ ਅੱਜ 21 ਤਰੀਕ ਹੋ ਗਈ, 9 ਦਿਨ ਰਹਿ ਗਏ ਮਿੱਤਰੋ, 9 ਦਿਨ ਬਾਅਦ ਮੇਲਾ ਏ ਖੰਨੇ। ਜੀ ਮਿੱਤਰੋ, 1509 ਨੂੰ ਆਪਾਂ ਉਰੇ ਪਾਣੀ ਲਾਤਾ ਸਪਰੇਅ ਕਰਕੇ, ਤੇ ਤੁਹਾਡੇ ਸਾਹਮਣੇ ਆ ਦੇਖੋ, ਉਰੇ ਡੱਕਾ ਵੀ ਕੋਈ ਰਲਾ ਨਹੀਂ ਹੈਗਾ ਤੇ ਨਾ ਉੱਚਾ ਡੱਕਾ ਹੈ, ਪੂਰੀ ਸਾਫ਼ ਖੜੀ ਐਨ। ਹੈਗਾ ਜੀ ਆਪਣਾ 26 ਵਾਲਾ ਪਲਾਟ, ਇਹ ਨਿਸਰਨ ਲੱਗ ਗਿਆ ਤੇ ਇਹਨੂੰ ਵੀ ਸਪਰੇਅ ਕਰਕੇ ਪਾਣੀ ਲਾਤਾ ਮਿੱਤਰੋ। ਜਿਵੇਂ ਜਿਵੇਂ ਝੋਨਾ ਲੱਗਿਆ ਵਾ, ਉਦਾਂ ਉਦਾਂ ਸਪਰੇਅ ਹੋਈ ਜਾਂਦੀ ਆ ਤੇ ਨਾਲ ਹੁੰਦੇ ਪਾਣੀ ਚੱਲੀ ਜਾਂਦਾ ਹੁਣ। ਹੱਥ ਜੋੜੋ, ਸਤਿ ਸ਼੍ਰੀ ਅਕਾਲ, ਵੈਰੀ ਗੁੱਡ। ਖੇਡਦੀ ਫਿਰਦੀ ਆ ਵਿਚਾਰੀ, ਘਰੇ ਹੋ ਜਾਂਦੀ ਆ ਬੋਰ ਇਹ। ਰੋਜ਼ ਦੋ ਟਾਈਮ ਗੇੜਾ ਭਾਲਦੀ ਆ ਮੋਟਰਸਾਈਕਲ ਦਾ, ਫੇਰ ਚੁੱਪ ਚਪੀਤੇ ਐਨ ਸਹੀ, ਫੇਰ ਨੀ ਚੂੰ ਕਰਦੀ। ਚੱਲ ਚੱਲੀਏ ਹੁਣ, ਚਲੋ ਚਲੋ ਘਰ ਨੂੰ ਚੱਲੀਏ, ਸਿਰ ਨਹੀਂ ਮਾਰਨਾ।
ਲਓ ਜੀ ਮਿੱਤਰੋ, ਕਰੋ ਚੈੱਕ, ਤਰੇਲ ਕਿੰਨੀ ਪੈਣ ਲੱਗ ਗਈ। ਹਲੇ ਟਾਈਮ 6 ਵਜੇ ਨੇ, ਦੇਖੋ ਸਾਰੇ ਝੋਨੇ ਦੇ ਉੱਤੇ ਤਰੇਲ ਏ ਤਰੇਲ ਆ ਦੇਖੋ। ਲਓ ਜੀ, ਪਲਾਟ ਆਪਣਾ ਇਹ ਵੀ ਲੱਗ ਗਿਆ ਨਿਸਰਨ, ਦੇਖੋ। ਤੇ ਮੌਸਮ ਅੱਜ ਬੱਦਲ ਬਹੁਤ ਹੋਇਆ ਤੀ ਦੁਪਹਿਰੇ 2-2:30 ਵਜੇ ਤੇ ਲੰਘ ਗਿਆ। ਐਂ ਲੱਗਦਾ ਤੀ ਵੀ ਪਾ ਕੇ ਜਾਊ, ਪੈ ਗਿਆ ਹੋਊ ਕਿਤੇ ਨਾ ਕਿਤੇ, ਤਾਂ ਹੈ ਨਹੀਂ ਵੀ ਨਾ ਪਿਆ ਹੋਵੇ। ਬਿਮਾਰੀ ਠਮਾਰੀ ਤੋਂ ਰਹਿਤ ਹੈ, ਡੰਡੀ ਚੜ੍ਹਿਆ ਹੀ ਆ ਦੇਖੋ। ਹਲੇ ਤੱਕ ਤਾਂ ਠੀਕ ਠਾਕ ਆ, ਓਕੇ ਆ ਰਿਪੋਰਟ। ਲਓ ਜੀ, ਕਰੋ ਚੈੱਕ, ਗੁੜੀਆ ਖੇਡਦੀ ਫਿਰਦੀ ਆਉਂਦੀ ਆ, ਰੁੜਦੀ ਆ ਦੇਖੋ। ਅਮਰੀਨ, ਓਏ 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 ਅਮਰੀਨ, ਇੱਧਰ ਦੇਖ। ਸਤਿ ਸ਼੍ਰੀ ਅਕਾਲ ਕਰੋ ਪੁੱਤ, ਸਤਿ ਸ਼੍ਰੀ ਅਕਾਲ ਕਰੋ। ਹੱਥ ਜੋੜੋ, ਹੱਥ ਜੋੜੋ, ਹੱਥ ਜੋੜੋ ਪਹਿਲਾਂ, ਛੱਡ ਦੇ ਇਹਨੂੰ, ਫਿਰ ਖੇਡੀਂ। ਹੱਥ ਜੋੜੋ, ਲੈ ਹੱਥ ਜੋੜੋ, ਬਹਿ ਕੇ ਹੱਥ ਜੋੜੋ। ਖੜ ਕੇ ਜੋੜੇਗਾ? ਚੱਲ ਖੜਾ ਹੋ ਕੇ ਜੋੜ। ਹੱਥ ਜੋੜੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਕਰ ਦੋ ਸਤਿ ਸ਼੍ਰੀ ਅਕਾਲ। ਸਕੂਲ ਜਾਣਾ? ਬੋਲ। ਵੈਨ ਚੜ੍ਹ ਕੇ ਸਕੂਲ ਜਾਣਾ? ਅਸੀਂ ਜਾਣਾ। ਜਾਣਾ ਦੀਦੀ ਨਾਲ ਕੱਲ੍ਹ ਨੂੰ ਸਕੂਲ ਜਾਏਗਾ? ਸਤਿ ਸ਼੍ਰੀ ਅਕਾਲ ਕਰੋ ਹੁਣ। ਸਤਿ ਸ਼੍ਰੀ ਅਕਾਲ ਜੀ। ਪੈਪ ਪੂਪ ਵਿਛਾ ਰਹੇ ਨੇ ਬੰਦੇ ਤੇ ਉਹ ਤੋਂ ਬਾਅਦ ਮਾਰਦੇ ਆ ਸੈਲਫ। ਆ ਦੇਖੋ, ਇੱਧਰ ਨੂੰ ਜਾ ਕੇ, ਆ ਖਾਲ ਨੂੰ ਜਾ ਕੇ ਵਿਚਾਲੇ ਤੇ ਆ ਫਿਰ ਚਲੇ ਗਏ ਬੰਦੇ ਆਪਣੇ। ਆ ਦੇਖੋ, ਤੇ ਆ ਖੜਾ ਡੇਕ ਕੋਲ ਲਲਣ ਉਰੇ, ਆ ਖੜਾ। ਇੱਧਰੋਂ ਸਿਰੇ ਤੋਂ ਕਰਨਾ ਸਟਾਰਟ। ਆ ਥੱਲੇ ਵਾਲੇ 3 ਕਿੱਲਿਆਂ ਨੂੰ।